ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ ਬੀਤੇ ਦਿਨਾਂ ਦੇ ਵਿੱਚ ਤੇ ਅੱਜ ਪਟਿਆਲਾ ਦੇ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਤੇ ਥੋੜੀ ਦੇਰ ਦੇ ਵਿੱਚ ਪਟਿਆਲਾ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਦੱਸ ਦਈਏ ਕਿ ਡਰੱਗ ਕੇਸ ਇਸ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਚੰਨੀ ਦੀ ਸਰਕਾਰ ਸੀ ਉਦੋਂ ਇਹ ਜਿਹੜਾ ਡਰੱਗ ਕੇਸ ਆ ਦਰਜ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ 11 ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਘਰ ਸਾਮਣੇ ਭੇਜਿਆ ਗਿਆ ਤੇ ਜਿਸ ਤੋਂ ਬਾਅਦ ਦੱਸਿਆ ਕਿ ਅੱਜ ਪਟਿਆਲਾ ਦੇ ਵਿੱਚ ਜਿਹੜੀ ਪੇਸ਼ੀ ਉਹਨਾਂ ਦੀ ਹੋਵੇਗੀ ਅਤੇ ਥੋੜੀ ਦੇਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਆਉਣਗੇ ਤੇ ਉੱਥੇ ਹੀ ਸਿੱਟ ਦੇ ਵੱਲੋਂ ਜਿਹੜਾ ਸਵਾਲ ਜਵਾਬ ਆ ਕੀਤੇ ਜਾਣਗੇ ਤੇ ਜਿਹੜੀ ਡਰੱਗ ਕੇਸ ਦੇ ਮਾਮਲੇ ਵਿੱਚ ਸਵਾਲ ਜਵਾਬ ਆ ਜਿਹੜੇ ਕੀਤੇ ਜਾਣਗੇ ਦੱਸਦੀ ਕਿ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਬਿਕਰਮ ਸਿੰਘ ਮਰਜੀਠੀਆ ਦੀ ਪਟਿਆਲੇ ਦੇ ਵਿੱਚ ਅੱਜ ਪੇਸ਼ੀ ਹੈ ਤੇ ਥੋੜੀ ਦੇਰ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਜਿਹੜੇ ਪਟਿਆਲਾ ਦੇ ਵਿੱਚ ਪਹੁੰਚ ਜਾਣਗੇ ਤੇ ਉੱਥੇ ਹੀ ਡਰੱਗ ਕੇਸ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਭਿੱਤੇ ਦਿਨਾਂ ਦੇ ਵਿੱਚ ਜਦੋਂ ਚੰਨੀ ਦੀ ਸਰਕਾਰ ਸੀ ਉਦੋਂ ਜਿਹੜਾ ਬਿਕਰਮ ਸਿੰਘ ਮਜੀਠੀਆ ਤੇ ਕੇਸ ਦਰਜ ਕੀਤਾ ਗਿਆ ਤੇ ਅੱਜ ਸਿੱਟ ਉਹਨਾਂ ਤੋਂ ਸਵਾਲ ਜਵਾਬ ਜਿਹੜੀ ਕਰੇਗੀ ਤੇ ਸੰਮਣ ਭੇਜਿਆ ਗਿਆ ਤੇ ਜਿਸ ਤੋਂ ਬਾਅਦ 11 ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਘਰ ਸੰਮਣ ਭੇਜ ਦਿੱਤਾ ਗਿਆ ਅਤੇ ਅੱਜ ਬਿਕਰਮ ਸਿੰਘ ਮਜੀਠੀਆ ਪਟਿਆਲਾ ਦੇ ਵਿੱਚ ਪਹੁੰਚਣਗੇ ਤੇ ਦੱਸ ਜੀਏ ਕਿ ਉੱਥੇ ਅੱਜ ਉਹਨਾਂ ਜਿਹੜੀ ਪੇਸ਼ੀਆ ਹੋਵੇਗੀ ਤੇ ਲਗਾਤਾਰ ਸਵਾਲ ਜਵਾਬ ਮਜੀਠੀਆ ਨੂੰ ਕੀਤੇ ਜਾਣਗੇ ਅਤੇ ਉੱਥੇ ਹੀ ਹੁਣ ਦੱਸਦੇ ਕਿ ਡਰੱਗ ਕੇਸ ਦਾ ਮਾਮਲਾ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਸਾਹਮਣੇ ਆ ਰਿਹਾ ਹੈ ਤੇ ਸਵਾਲ ਜਵਾਬ ਵਿਕਰਮ ਸਿੰਘ ਮਜੀਠੀਆ ਨੂੰ ਕੀਤੇ ਜਾਣਗੇ ਤੇ ਪੇਸ਼ੀ ਅੱਜ ਉਹਨਾਂ ਦੀ ਹੋਵੇਗੀ ਤੇ ਸਵਾਲ ਜਵਾਬ ਡਰੱਗ ਕੇਸ ਮਾਮਲੇ ਦੇ ਵਿੱਚ ਕੀਤੇ ਜਾਣਗੇ ਵਿੱਚ ਜਿਹੜੇ ਵਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਤੇ ਥੋੜੀ ਦੇਰ ਦੇ ਵਿੱਚ ਪਟਿਆਲਾ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਦੱਸ ਦਈਏ ਕਿ ਡਰੱਗ ਕੇਸ ਇਸ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਚੰਨੀ ਦੀ ਸਰਕਾਰ ਸੀ ਉਦੋਂ ਇਹ ਜਿਹੜਾ ਡਰੱਗ ਕੇਸ ਆ ਦਰਜ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ 11 ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਘਰ ਸਾਮਣੇ ਭੇਜਿਆ ਗਿਆ ਤੇ ਜਿਸ ਤੋਂ ਬਾਅਦ ਦੱਸਿਆ ਕਿ ਅੱਜ ਪਟਿਆਲਾ ਦੇ ਵਿੱਚ ਜਿਹੜੀ ਪੇਸ਼ੀ ਉਹਨਾਂ ਦੀ ਹੋਵੇਗੀ ਅਤੇ ਥੋੜੀ ਦੇਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਆਉਣਗੇ ਤੇ ਉੱਥੇ ਹੀ ਸਿੱਟ ਦੇ ਵੱਲੋਂ ਜਿਹੜਾ ਸਵਾਲ ਜਵਾਬ ਆ ਕੀਤੇ ਜਾਣਗੇ ਤੇ ਜਿਹੜੀ ਡਰੱਗ ਕੇਸ ਦੇ ਮਾਮਲੇ ਵਿੱਚ ਸਵਾਲ ਜਵਾਬ ਆ ਜਿਹੜੇ ਕੀਤੇ ਜਾਣਗੇ ਦੱਸ ਦਈਏ ਕਿ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਬਿਕਰਮ ਸਿੰਘ ਮਰਜੀਠੀਆ ਦੀ ਪਟਿਆਲੇ ਦੇ ਵਿੱਚ ਅੱਜ ਪੇਸ਼ੀ ਹੈ ਤੇ ਥੋੜੀ ਦੇਰ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਜਿਹੜੇ ਪਟਿਆਲਾ ਦੇ ਵਿੱਚ ਪਹੁੰਚ ਜਾਣਗੇ ਤੇ ਉੱਥੇ ਹੀ ਡਰੱਗ ਕੇਸ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਦੋਂ ਚੰਨੀ ਦੀ ਸਰਕਾਰ ਸੀ ਉਦੋਂ ਜਿਹੜਾ ਬਿਕਰਮ ਸਿੰਘ ਮਜੀਠੀਆ ਤੇ ਕੇਸ ਦਰਜ ਕੀਤਾ ਗਿਆ ਤੇ ਅੱਜ ਸਿੱਟ ਉਹਨਾਂ ਤੋਂ ਸਵਾਲ ਜਵਾਬ ਜਿਹੜੀ ਕਰੇਗੀ ਤੇ ਸੰਮਣ ਭੇਜਿਆ ਗਿਆ ਤੇ ਜਿਸ ਤੋਂ ਬਾਅਦ 11 ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਘਰ ਸੰਮਣ ਭੇਜ ਦਿੱਤਾ ਗਿਆ ਅਤੇ ਅੱਜ ਬਿਕਰਮ ਸਿੰਘ ਮਜੀਠੀਆ ਪਟਿਆਲਾ ਦੇ ਵਿੱਚ ਪਹੁੰਚਣਗੇ ਤੇ ਦੱਸਦੀ ਹੈ ਕਿ ਉੱਥੇ ਹੀ ਅੱਜ ਉਹਨਾਂ ਜਿਹੜੀ ਪੇਸ਼ੀਆ ਹੋਵੇਗੀ ਤੇ ਲਗਾਤਾਰ ਸਵਾਲ ਜਵਾਬ ਮਜੀਠੀਆ ਨੂੰ ਕੀਤੇ ਜਾਣਗੇ ਅਤੇ ਉੱਥੇ ਹੀ ਹੁਣ ਦੱਸਦੇ ਕਿ ਡਰੱਗ ਕੇਸ ਦਾ ਮਾਮਲਾ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਸਾਹਮਣੇ ਆ ਰਿਹਾ ਹੈ ਤੇ ਸਵਾਲ ਜਵਾਬ ਵਿਕਰਮ ਸਿੰਘ ਮਜੀਠੀਆ ਨੂੰ ਕੀਤੇ ਜਾਣਗੇ ਤੇ ਪੇਸ਼ੀ ਅੱਜ ਉਹਨਾਂ ਦੀ ਹੋਵੇਗੀ ਤੇ ਸਵਾਲ ਜਵਾਬ ਡਰੱਗ ਕੇਸ ਮਾਮਲੇ ਦੇ ਵਿੱਚ ਕੀਤੇ ਜਾਣਗੇ